ਹੈਲੋ, ਇੱਕ ਪੰਜਾਬ ਦਾ ਯੋਧਾ ਕਹਿ ਲਈਏ, ਕਿਸਾਨੀ ਸੰਘਰਸ਼ ਦੀ ਗੱਲ ਹੁੰਦੀ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਹੁੰਦੀ ਹੈ, ਹੱਕਾਂ ਦੀ ਗੱਲ ਹੁੰਦੀ ਹੈ। ਬਾਈ Bhana Sidhu ਭਾਵੇਂ ਲੱਖੇ ਸਿਧਾਣੇ ਦੀ ਗੱਲ ਹੁੰਦੀ ਹੈ, ਇਹ ਪੰਜਾਬ ਦਾ ਮਾਣ ਹੈ ਮੇਰੇ ਵੀਰੋ। ਬਹੁਤ ਬਹੁਤ ਸਤਿਕਾਰ ਹੈ ਸਾਰੀ ਟੀਮ ਦਾ। ਬਾਈ ਗਰੇਵਾਲ ਦੇ ਸੱਦੇ ਤੇ ਵਿਸ਼ੇਸ਼ ਤੌਰ ਤੇ ਆਏ ਆ, ਬਹੁਤ ਬਹੁਤ ਸਤਿਕਾਰ ਹੈ। ਨਿੱਘੀ ਜੀ ਆਇਆਂ ਆਖਦੇ ਆ ਸਾਰੇ ਪਿੰਡ ਵੱਲੋਂ, ਐਨ ਆਰ ਆਈ ਵੀਰਾਂ ਵੱਲੋਂ, ਸਾਰੇ ਯੂਥ ਕਲੱਬ ਵੱਲੋਂ ਸਾਡੇ ਬਾਈ ਨੂੰ ਭਾਨਾ, ਸਾਡਾ ਵੀਰ Bhana Sidhu ਵਿਸ਼ੇਸ਼ ਤੌਰ ਤੇ ਪੁੱਜਿਆ, ਬਹੁਤ ਬਹੁਤ ਸਤਿਕਾਰ ਹੈ ਜੀ। ਬਾਈ ਕਾਲਖ ਦੀ ਟੀਮ ਕਿਉਂ ਨਹੀਂ ਆ ਰਹੀ? ਕਾਲਖ ਵਰਸਸ ਜੰਡ, ਕਾਲਖ ਵਰਸਸ ਜੰਡ, ਇੱਕ ਨੰਬਰ ਗਰਾਊਂਡ 'ਚ ਟੀਮ ਆ ਜਾਣ ਜੀ, ਬੇਨਤੀ ਆ। ਕਾਲਖ ਵਰਸਸ ਜੰਡ।
ਕਾਲਖ ਤੇ ਜੰਡ ਦੀਆਂ ਟੀਮਾਂ ਜਲਦੀ ਦੇ ਨਾਲ ਹੀ ਇੱਕ ਨੰਬਰ ਗਰਾਊਂਡ ਦੇ ਵਿੱਚ ਆ ਜਾਣ। ਜੇ ਪੰਜਾਬ ਦੀ ਆਵਾਜ਼ ਬੁਲੰਦ ਕੀਤੀ ਹੈ ਨਾ, ਉਹ Bhana Sidhu ਤੇ ਲੱਖੇ ਸਿਧਾਣੇ ਬਾਈ ਤੇ ਮਾਣ ਆ ਮੇਰੇ ਵੀਰੋ ਪੰਜਾਬ ਦੇ ਯੂਥ ਨੂੰ। Bhana Sidhu ਪੁੱਜਿਆ ਹੋਇਆ ਸਾਡਾ ਵੀਰ, ਉਹਦਾ ਬਹੁਤ ਬਹੁਤ ਧੰਨਵਾਦ ਹੈ ਇੱਥੇ ਪੁੱਜਣ ਤੇ। ਜੀ ਆਇਆਂ ਨੂੰ ਆਖਦੇ ਆ। ਆਓ ਜੀ ਕਾਲਖ ਤੇ ਜੰਡ।
ਹੈਲੋ, ਬਹੁਤ ਬਹੁਤ ਧੰਨਵਾਦ ਹੈ ਕਮਲ ਗਰੇਵਾਲ ਦਾ, ਇਕਿਆਸੀ ਜੱਟਪੁਰਾ, ਬੰਟੀ ਕਾਲੇ ਕੀ, Bhana Sidhu ਜੀ, ਹੀ- ਹੀਪਾ ਸਿੱਧੂ ਵੀਰਾਂ ਦਾ ਧੰਨਵਾਦ ਕਰਦੇ ਆ। ਕਮਲ ਗਰੇਵਾਲ ਹੋਣਾ ਦੇ ਕਹਿੰਦੇ ਨਿੱਕੇ ਜਿਹੇ ਸੱਦੇ ਤੇ ਕਹਿੰਦਾ ਪ੍ਰਧਾਨ ਹੈ ਵੀਰ ਸਾਡਾ, ਉਹ ਕਹਿੰਦੇ ਪੁੱਜੇ ਆ। ਬਹੁਤ ਬਹੁਤ ਧੰਨਵਾਦ ਹੈ Bhana Sidhu ਵੀਰ ਸਾਡਾ, ਔਰ ਇੱਕ ਬਹੁਤ ਵੱਡੀ ਸ਼ਖਸੀਅਤ ਹੈ ਕਿ ਵੀ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਆ। ਬਹੁਤ ਬਹੁਤ ਧੰਨਵਾਦ ਹੈ। ਔਰ ਦੋ ਚਾਰ ਸ਼ਬਦ ਕਹਿੰਦੇ Bhana Sidhu ਜੀ ਮਾਈਕ ਦੇ ਉੱਪਰ ਬੋਲਣਗੇ। ਬਹੁਤ ਬਹੁਤ ਸ਼ੁਕਰੀਆ ਜੀ।
ਮੈਂ ਮੈਚ ਕਰਨ ਫੜਾਉਣਾ। ਹੈਲੋ, ਬਹੁਤ ਬਹੁਤ ਧੰਨਵਾਦ ਨਗਰ ਵਾਸੀ ਸਾਰੇ ਹੀ ਸਤਿਕਾਰਯੋਗ ਨੌਜਵਾਨ ਸਾਥੀ ਪਿੰਡ ਫੱਲੇਵਾਲ ਦੇ। ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਭਰਾਵਾਂ ਨੂੰ ਇਹੀ ਆ, ਜਿੱਥੇ ਵੀ ਕਿਤੇ ਕੋਈ ਪ੍ਰੋਗਰਾਮ ਤੇ ਹੁੰਦਾ ਸਮਾਂ ਤਾਂ ਪਹੁੰਚੀਦਾ, ਪਰ ਬੇ- ਬੇਨਤੀ ਆ ਸਾਰੇ ਭਰਾਵਾਂ ਨੂੰ ਯਾਰ, ਆਪਣੇ ਸਾਰੇ ਹੀ ਪੰਜਾਬ ਦੇ ਵਿੱਚ ਗਰਾਊਂਡਾਂ ਦੇ ਵਿੱਚ ਰੌਣਕਾਂ ਬੜੀਆਂ ਘਟ ਗਈਆਂ। ਇਸ ਕਰਕੇ ਮੈਨੂੰ ਜਿਹੜੀਆਂ ਪੰਜਾਬ ਦੀਆਂ ਸਮੱਸਿਆਵਾਂ ਲੱਗਦੀਆਂ ਸੀਗੀਆਂ ਕਿ ਪ੍ਰਵਾਸ ਸਾਡੇ ਪੰਜਾਬ ਦੀ ਬਹੁਤ ਵੱਡੀ ਸਮੱਸਿਆ, ਬਹੁਤ ਵੱਡੀ। ਮੈਂ ਬਾਪੂ ਜੀ ਨਾਲ ਗੱਲ ਕਰ ਰਿਹਾ ਸੀ, ਕਹਿੰਦਾ ਅੱਧਾ ਪਿੰਡ ਸਾਡਾ ਵੀ ਕਹਿੰਦਾ ਬਾਹਰ ਗਿਆ ਹੋਇਆ, ਪਰ ਸਾਡੇ ਜਿਹੜੇ ਪਿੰਡਾਂ ਦੇ ਲੋਕ ਨੇ ਹਜੇ ਘੱਟ ਬਾਹਰ ਗਏ ਨੇਗੇ, ਕਿਉਂਕਿ ਸਾਡੇ ਉੱਧਰ ਮਾਨਸਾ ਦੇ ਪਿੰਡ ਚਲੇ ਗਏ, ਤੁਹਾਡੇ ਤਾਂ ਸਾਰੇ ਹੀ ਪਿੰਡ ਬਾਹਰ ਵਗ ਗਏ, ਪਰ ਸਾਡੇ ਵੀ ਨੌਜਵਾਨ ਵੱਡੀ ਮਾਤਰਾ ਦੇ ਵਿੱਚ ਹੁਣ ਬਾਹਰ ਜਾ ਰਹੇ ਸੀਗੇ, ਦੇਖ ਰਹੇ ਸੀਗੇ ਕਿਵੇਂ ਆ ਪੰਜਾਬ ਦੇ ਵਿੱਚ ਅਨੇਕਾਂ ਹੀ ਏਜੰਟ ਪੈਦਾ ਕਰਤੇ ਸਰਕਾਰਾਂ ਨੇ। ਸੱਤਰ ਅੱਸੀ ਹਜ਼ਾਰ ਬੰਦਾ ਵਗੜਾ, ਲੱਖ ਬੰਦਾ ਤਾਂ ਪੰਜਾਬ ਦੇ ਵਿੱਚ ਏਜੰਟ ਹੀ ਬਣਿਆ ਬੈਠਾ। ਜਿਵੇਂ ਨੌਜਵਾਨਾਂ ਨੂੰ ਵੀਹ ਵੀਹ ਤੀਹ ਤੀਹ ਪੰਜਾਹ ਪੰਜਾਹ ਲੱਖ ਰੁਪਈਆ ਲੈ ਕੇ ਲੁੱਟਣ ਤੇ ਲੱਗੇ ਹੋਏ ਨੇਗੇ, ਇਹ ਪੰਜਾਬ ਦੀ ਬਹੁਤ ਵੱਡੀ ਬਰਬਾਦੀ ਦਾ ਕਾਰਨ ਹੈ। ਇਸ ਕਰਕੇ ਇਹ ਸਾਰੇ ਭਰਾਵਾਂ ਨੂੰ ਬੇਨਤੀ ਆ, ਮੈਂ ਕਾਫੀ ਦੇਸ਼ਾਂ 'ਚ ਜਾ ਕੇ ਆਇਆ, ਤੁਸੀਂ ਵਿਦੇਸ਼ਾਂ ਦੇ ਵਿੱਚ ਗਏ ਹੋਵੋਗੇ। ਜਿਹੜੀ ਸਾਡੀ ਧਰਤੀ ਆ, ਇਹ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧਰਤੀ ਆ। ਪਰ ਲੋੜ ਆ, ਖਾਸ ਕਰਕੇ ਮੈਂ ਨੌਜਵਾਨਾਂ ਨੂੰ ਕਹਿਣਾ ਹੁੰਦਾ, ਅੱਜ ਅਸੀਂ ਪਟਿਆਲਾ ਤੋਂ ਉਧਰ ਨੂੰ ਆਈਏ ਰੋਡ ਤੇ ਨੌਜਵਾਨ ਘੱਟੋ ਘੱਟ ਸੌ ਡੇਢ ਸੌ ਇਕੱਠਾ ਹੋਇਆ ਖੜਾ। ਮੈਂ ਕਿਹਾ ਬਾਈ ਕਿੱਧਰ ਨੂੰ ਜਾਂਦੇ ਹੋ? ਕਹਿੰਦੇ ਬਈ ਕਾਲਜ ਥੋੜੀ ਜਿਹੀ ਪ੍ਰਧਾਨਗੀ ਦਾ ਰੌਲਾ ਹੈ। ਮੈਂ ਕਿਹਾ ਕਾਲਜ ਇਹ ਪ੍ਰਧਾਨਗੀ ਦਾ ਰੌਲਾ? ਮੈਂ ਕਿਹਾ ਯਾਰ ਇੱਧਰ ਦੋ ਤਿੰਨ ਥਾਵਾਂ ਸਾਡੇ ਧਰਨੇ ਚੱਲੀ ਜਾਂਦੇ ਨੇ, ਬੰਦੀ ਸਿੰਘਾਂ ਦਾ ਧਰਨਾ ਚੱਲੀ ਜਾਂਦਾ, ਕਿਸਾਨੀ ਧਰਨੇ ਚੱਲੀ ਜਾਂਦੇ ਨੇ। ਮੈਂ ਕਿਹਾ ਤੁਹਾਡੀ ਪ੍ਰਧਾਨਗੀ ਲੈ ਪ੍ਰਧਾਨਗੀ ਲੈ ਕੇ ਕੀ ਕਰੋਗੇ? ਤੁਸੀਂ ਲੜਨਾ ਜੇ ਇੱਧਰ ਆਪਣੇ ਹੱਕਾਂ ਲਈ ਲੜੋ। ਇਹ ਮੇਰੀ ਨੌਜਵਾਨਾਂ ਨੂੰ ਬੇਨਤੀ ਆ ਭਰਾਵੋ, ਜੇ ਲੜਨਾ ਤਾਂ ਆਪਦੇ ਹੱਕਾਂ ਲਈ ਲੜਿਓ। ਉਹ ਇਕੱਠੇ ਹੋ ਕੇ ਕਿਤੇ ਕਾਲਜਾਂ ਦੇ ਵਿੱਚ ਉੱਧਰ ਵਾਗੇ, ਕਿਤੇ ਉੱਧਰ ਵਾਗੇ। ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਅੱਜ ਪੰਜਾਬ ਦੇ ਵਿੱਚ ਚੱਲ ਕੀ ਰਿਹਾ। ਅੱਜ ਹਰ ਇੱਕ ਸਰੋਤ ਤੇ ਹਰ ਇੱਕ ਅਧਿਕਾਰ ਦੇ ਉੱਪਰ ਸੈਂਟਰ ਦਾ ਕਬਜ਼ਾ ਹੈ। ਇਹ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਸਾਡੇ ਮੁੱਦਿਆਂ ਬਾਰੇ ਪਤਾ ਹੋਣਾ ਚਾਹੀਦਾ ਹੈ। ਨੌਜਵਾਨੀ ਸਾਡੇ ਮੁੱਦਿਆਂ ਲਈ ਲੜੇ, ਮੁੱਦਾ ਕੀ ਹੈ? ਇਹ ਤੁਹਾਡੇ ਪੰਜਾਬ ਦੇ ਮੁੱਦੇ ਲਈ ਲੜਾ ਸੀਗਾ। ਮੈਨੂੰ ਲੱਗਿਆ ਕਿ ਸਾਡੇ ਪੰਜਾਬ ਦੀ ਸਮੱਸਿਆ ਹੈ। ਤਿੰਨ ਸਾਲ ਹੋ ਗਏ ਬੋਲਦੇ ਨੂੰ, ਅੱਜ ਕਿਤੇ ਜਾ ਕੇ ਸੁਧਾਰ ਹੋਇਆ। ਆਹ ਜਿਹੜਾ ਏਜੰਟ ਮਾਫੀਆ ਲੁੱਟੀ ਜਾਂਦਾ ਹੈ, ਅੱਜ ਕਿਤੇ ਜਾ ਕੇ ਇਸ ਮਸਲੇ ਨੂੰ ਠੰਡ ਪਈ ਹੈ। ਸਰਕਾਰ ਨੇ ਨੌ ਪਰਚੇ ਇੱਕ ਵਾਰੀ ਪਾਤੇ ਤੇ ਹੋਰ ਬਥੇਰੇ ਪਰਚੇ ਪਾਏ ਹੋਏ ਨੇ, ਪਹਿਲਾਂ ਦੇ ਪਰਚੇ ਚੱਲੀ ਜਾਂਦੇ ਸੀਗੇ, ਪਰ ਮੈਨੂੰ ਪਤਾ ਸੀਗਾ ਕਿ ਇਹ ਮਾਫੀਆ ਦੇ ਖਿਲਾਫ ਲੜਨਾ ਬੜਾ ਜ਼ਰੂਰੀ ਆ। ਇਸ ਕਰਕੇ ਵੀਰੋ, ਨੌਜਵਾਨ ਭਰਾਵੋ, ਤੁਸੀਂ ਬੜਾ ਸਾਥ ਦਿੰਦੇ ਹੋ, ਪਰ ਲੋੜ ਆ ਸਾਨੂੰ ਕੱਲੇ ਕੱਲੇ ਨੂੰ ਜਾਗਰੂਕ ਹੋਣ ਦੀ। ਮੇਰੀ ਇੱਕੋ ਹੀ ਬੇਨਤੀ ਆ, ਮੈਂ ਕਿਸੇ ਪਾਰਟੀ ਦੇ ਅੱਜ ਕਿਸੇ ਖਿਲਾਫ ਕੋਈ ਰਾਜਨੀਤਿਕ ਗੱਲ ਨਹੀਂ ਕਰੂੰਗਾ, ਪਰ ਜਿੰਨਾ ਟਾਈਮ ਅਸੀਂ ਲੋਕ ਨਹੀਂ ਜਾਗਦੇ, ਅਸੀਂ ਲੋਕ ਅਵੇਅਰ ਨਹੀਂ ਹੁੰਦੇ, ਓਨਾ ਟਾਈਮ ਲੀਡਰ ਨਹੀਂ ਜਾਗਦੇ, ਓਨਾ ਟਾਈਮ ਲੀਡਰ ਨਹੀਂ ਸਾਡਾ ਕੰਮ ਕਰਨਗੇ। ਲੋੜ ਆ ਸਾਨੂੰ ਪਹਿਲਾਂ ਆਪ ਜਾਗਣ ਦੀ, ਆਪ ਸੁਧਰਨ ਦੀ ਲੋੜ ਆ। ਆਪ ਸੁਧਰੋ, ਫਿਰ ਸਾਡਾ ਸਿਸਟਮ ਵੀ ਸੁਧਰ ਜੂ। ਕਿਸੇ ਨੂੰ ਪੰਜਾਬ ਛੱਡ ਕੇ ਜਾਣ ਦੀ ਲੋੜ ਨਹੀਂ ਪੈਣੀ। ਆ ਸਾਰੇ ਲੋਕ ਆਪਾਂ ਪੰਜਾਬ ਛੱਡ ਕੇ ਕਿਉਂ ਜਾ ਰਹੇ ਹਾਂ? ਬੇਰੁਜ਼ਗਾਰੀ ਜਾਂ ਫਿਰ ਆਪਾਂ ਨੂੰ ਨਸ਼ਿਆਂ ਦੀ ਜਿਹੜਾ ਮਾਫੀਆ, ਹੋਰ ਬੜੀਆਂ ਜਿਹੜਾ ਕਾਰਨਾਂ ਕਰਕੇ ਅਸੀਂ ਪੰਜਾਬ ਛੱਡ ਕੇ ਜਾ ਰਹੇ ਹਾਂ। ਸਾਡੇ ਵਰਗੀ ਧਰਤੀ ਉਪਜਾਊ ਕਿਤੇ ਨਹੀਂ। ਲੋੜ ਹੈ ਇਸ ਸਿਸਟਮ ਨੂੰ ਸੁਧਾਰਨ ਦੀ। ਜਿੱਦਣ ਸਿਸਟਮ ਸੁਧਰ ਜੂਗਾ, ਉਦਣ ਇੱਥੇ ਸਾਰੇ ਜਾਣੇ ਰੱਜ ਕੇ ਖਾਣਗੇ, ਕਿਉਂਕਿ ਇੱਥੇ ਸਾਰੀ ਧਰਤੀ ਸਾਡੀ ਉਪਜਾਊ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਮਾਲਵੇ ਦੀ ਧਰਤੀ ਨੂੰ ਵਾਕ ਨੇਗੇ ਕਿ ਇਹ ਧਰਤੀ ਕਦੇ ਭੁੱਖੀ ਨਹੀਂ ਮਰੂਗੀ। ਜਾ ਕੇ ਪੜ੍ਹ ਲਓ ਦੀਨਾ ਕਾਂਗੜ ਉੱਥੇ ਲਿਖ ਕੇ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਮਾਲਵੇ ਦੀ ਧਰਤੀ ਨੂੰ ਬਾਕ ਕੀਤੇ ਨੇਗੇ। ਇਸ ਕਰਕੇ ਨਾ ਗੁਰੂਆਂ ਪੀਰਾਂ ਦਾ ਇਸ ਧਰਤੀ ਉੱਪਰ ਥਾਪੜਾ ਭਰਾਵੋ, ਆਓ ਮੈਂ ਤਾਂ ਇਹੀ ਤੁਹਾਨੂੰ ਬੇਨਤੀ ਕਰਦਾ ਵੀ ਸਾਨੂੰ ਸਿਸਟਮ ਪ੍ਰਤੀ ਜਾਗਰੂਕ ਹੋ ਕੇ ਸਾਨੂੰ ਲੜਨ ਦੀ ਲੋੜ ਹੈ ਤੇ ਜਿਹੜੇ ਜਿਹੜੀਆਂ ਸਾਡੀਆਂ ਸਮੱਸਿਆਵਾਂ ਨੇ, ਹਰ ਇੱਕ ਸਮੱਸਿਆ ਦੇ ਵਿੱਚ ਸਾਨੂੰ ਯੋਗਦਾਨ ਪਾਉਣ ਦੀ ਲੋੜ ਹੈ। ਕਿਸਾਨੀ ਲੀਡਰਾਂ ਨੂੰ ਹਰੇਕ ਬੰਦਾ ਮਾੜਾ ਕਹਿੰਦਾ। ਇੱਕ ਮਿੰਟ ਦੇ ਵਿੱਚ ਮੈਂ ਗੱਲ ਬੋਲੂੰ ਮੈਂ, ਕਿਉਂਕਿ ਸਮਾਂ ਥੋੜਾ ਜ਼ਿਆਦਾ ਨਹੀਂ ਲੈਂਦਾ। ਕਿਸਾਨ ਦੇ ਲੀਡਰਾਂ ਨੂੰ ਸਾਰਿਆਂ ਨੂੰ ਮਾੜਾ ਕਹਿੰਦਾ, ਉਹ ਲੀਡਰ ਵਿਕਾਊ ਆ, ਉਹ ਲੀਡਰ ਵਿਕਾਊ ਆ। ਮੈਂ ਕਹਿੰਦਾ ਇੱਕ ਵੀ ਲੀਡਰ ਕਿਸਾਨ ਵਿਕਾਊ ਨਹੀਂ ਹੈਗਾ। ਜਿਹੜੇ ਲੀਡਰ ਸੌ ਸੌ ਦੋ ਦੋ ਸੌ ਕਰੋੜ ਰੁਪਏ ਲੁੱਟ ਕੇ ਖਾ ਗਏ ਐਮਐਲਏ, ਤੁਸੀਂ ਉਹਨਾਂ ਦੇ ਖਿਲਾਫ ਤਾਂ ਬੋਲਦੇ ਨਹੀਂ, ਤੁਸੀਂ ਆਪਣੇ ਲੋਕਾਂ ਦੇ ਖਿਲਾਫ ਬੋਲੀ ਜਾਂਦੇ ਹੋ। ਇੱਕ ਵੀ ਜਿਹੜਾ ਲੀਡਰ ਨੇ ਜਿਨ੍ਹਾਂ ਨੇ ਸਾਰੀ ਸਾਰੀ ਉਮਰ ਲੜਾਈਆਂ ਲੜਦੇ ਨੂੰ ਹੋ ਗਈ, ਜਿਨ੍ਹਾਂ ਨੇ ਤੁਹਾਡੇ ਪੰਜਾਬ ਦੀ ਕਿਸਾਨੀ ਬਚਾਈ, ਜਵਾਨੀ ਬਚਾਈ, ਤੁਸੀਂ ਉਹਨਾਂ ਨੂੰ ਮਾੜਾ ਕਹੀ ਜਾਂਦੇ ਹੋ। ਮੇਰਾ ਦਾਦਾ ਕਿਸਾਨ ਯੂਨੀਅਨ ਦੇ ਵਿੱਚ ਕੰਮ ਕਰਦਾ ਸੀ, ਪੰਜਾਹ ਪੰਜਾਹ ਬੰਦਿਆਂ ਨੇ ਜਾ ਕੇ ਦਿੱਲੀ ਦੇ ਵਿੱਚ ਧਰਨੇ ਲਾਏ ਹੋਏ ਨੇਗੇ। ਤੁਸੀਂ ਆਪਣੇ ਬੰਦੇ ਨੂੰ ਮਾੜਾ ਕਹੀ ਜਾਂਦੇ ਹੋ। ਜੇ ਤੁਹਾਡੀ ਲੜਾਈ ਆ ਤਾਂ ਰਾਜਨੀਤਿਕ ਲੀਡਰਾਂ ਨਾਲ ਹੋਣੀ ਚਾਹੀਦੀ ਹੈ, ਜਿਨ੍ਹਾਂ ਕੋਲੇ ਪਾਵਰ ਹੈ, ਸਰਕਾਰ ਹੈ, ਉਹਨਾਂ ਨਾਲ ਲੜਾਈ ਹੋਣੀ ਚਾਹੀਦੀ ਹੈ।
ਕੋਈ ਵੀ ਕਿਸਾਨ ਲੀਡਰ ਉਹ ਖਾ ਗਿਆ ਜੀ, ਉਹ ਖਾ ਗਿਆ ਜੀ। ਮੈਂ ਹਰ ਇੱਕ ਨੌਜਵਾਨਾਂ ਕੋਲ ਜਾਣਾ ਜੀ, ਉਹ ਰਾਜੇਵਾਲ ਖਾ ਗਿਆ ਜੀ, ਉਹ ਖਾ ਗਿਆ। ਇਹਨਾਂ ਲੋਕਾਂ ਨੇ ਲੜਾਈ ਸ਼ੁਰੂ ਕਰੀ ਹੋਈ ਹੈ। ਕਿਸਾਨ ਕਿਸਾਨੀ ਲੀਡਰਾਂ ਬਾਰੇ ਪਤਾ ਹੋਣਾ ਚਾਹੀਦਾ ਵੀ ਇਹ ਕੌਣ ਨੇਗੇ। ਇਸ ਕਰਕੇ ਸ਼ਖਸੀਅਤ ਉੱਪਰ ਦਾਗ ਲਾਉਣੇ ਬਹੁਤ ਮਾੜੀ ਗੱਲ ਹੈ। ਪਰ ਸਮਾਂ ਥੋੜਾ ਥੋੜਾ ਮੈਂ ਜ਼ਿਆਦਾ ਲੱਗਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਜਾਣੇ ਤੁਸੀਂ ਇੱਥੇ ਭਰਾ ਆਏ ਹੋ। ਆ ਇੱਕ ਭਰਾ ਖੜਾ ਮੀਡੀਆ ਦੇ ਵਿੱਚ, ਇਹਨੇ ਭਰਾ ਨੇ ਇੱਕ ਗੱਲ ਕਹੀ ਸੀਗੀ। ਪਿੰਡ ਕਿਹੜਾ ਬਾਈ ਤੇਰਾ? ਤਾਜੋ ਪਿੰਡ, ਮੇਰੇ ਯਾਦ ਆ ਗਿਆ। ਇਹ ਕਹਿੰਦਾ ਜਦੋਂ ਜਦੋਂ ਮੈਨੂੰ ਚੱਕ ਲਿਆ ਸਰਕਾਰ ਨੇ, ਕਹਿੰਦਾ ਵੀ ਕੀ ਗੱਲ ਕਹੀ ਸੀ, ਮੈਂ ਵੀਡੀਓ ਸੁਣੀ। ਹਾਂ, ਕਹਿੰਦਾ ਵੀ ਜਿਹੜਾ ਮੇਰੇ ਤੇ ਉੱਪਰ ਸਰਕਾਰ ਨੇ ਚੈਨੀ ਚੋਰੀ ਦਾ ਪਰਚਾ ਪਾਇਆ ਸੀ, ਕਹਿੰਦਾ ਮੇਰੇ ਘਰ ਵਾਲੀ, ਕਹਿੰਦੇ ਦੀ ਘਰ ਵਾਲੀ ਦੀ ਵੀਡੀਓ ਆਈ ਸੀਗੀ ਵੀ ਜਿੰਨਾ ਮੇਰੇ ਕੋਲ ਸੋਨਾ ਮੈਂ ਸਾਰਾ ਦੇਊਂ ਜੇ ਸਰਕਾਰ ਸਾਬਤ ਕਰ ਦੇ। ਇਸ ਕਰਕੇ ਚਲੋ ਝੂਠੇ ਪਰਚੇ ਪੈਂਦੇ ਨੇਗੇ, ਕੋਈ ਚੱਕਰ ਨਹੀਂ ਦਾ, ਪੈਂਦੀ ਚੱਲਦੀ ਆਈ ਆ ਦੁਨੀਆਦਾਰੀ, ਪਰ ਲੜਨਾ ਸਾਨੂੰ ਚਾਹੀਦਾ ਸਿਸਟਮ ਨਾਲ। ਤੁਹਾਡਾ ਸਾਰੇ ਹੀ ਪੰਚਾਇਤ ਦਾ, ਨੌਜਵਾਨਾਂ ਦਾ, ਤੁਹਾਡਾ ਸਾਰੇ ਵੀਰਾਂ ਦਾ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ ਹੈਲੋ ਹੈਲੋ, ਆ ਲਾਈਵ ਦੇ ਸਾਹਮਣੇ ਆਪਾਂ ਸਨਮਾਨ ਕਰ ਦਈਏ ਬਾਈ ਦਾ। ਸਨਮਾਨ ਕਮਲ ਗਰੇਵਾਲ ਹੁਣੀ ਵੀਰ ਨੇ ਸਾਡੇ, ਕਹਿੰਦੇ ਪ੍ਰਧਾਨ ਹੁਣੀ, ਹੀਪ ਸਿੱਧੂ ਹੁਣੀ ਔਰ
ਬਾਅਦ ਚੋਂ ਬੋਲੋ।
ਭਾਨੇ ਸਿੱਧੂ ਬਾਈ ਦਾ ਕਹਿੰਦੇ ਸਨਮਾਨ। ਲੈ ਵੀ ਕਮਲ ਬਾਈ, ਆਪਾਂ
ਰਸ਼ੀਨ ਤੇ ਜੱਬੋ ਮਾਜਰਾ, ਇਹ ਟੀਮਾਂ ਆ ਜਾਣ ਜੀ, ਰਸ਼ੀਨ ਤੇ ਜੱਬੋ ਮਾਜਰਾ। ਉਧਰ ਸਨਮਾਨ Bhana Sidhu ਸਾਡਾ ਵੀਰ।
Bhana Sidhu ਦੇ ਨਾਲ ਕਹਿੰਦੇ ਬੰਟੀ ਕਾਲੇ ਕੇ ਤੇ ਜਿੰਨੇ ਵੀ ਵੀਰ ਕਹਿੰਦੇ ਫਰੈਂਡ ਸਰਕਲ ਵੀਰ ਸਾਡੇ ਨਾਲ ਪੁੱਜੇ ਆ, ਉਹਨਾਂ ਦਾ ਸਨਮਾਨ ਕਹਿੰਦੇ ਕੀਤਾ ਜਾ ਰਿਹਾ ਹੈ। ਕਮਲ ਗਰੇਵਾਲ ਵੱਲੋਂ ਭਾਨੇ ਸਿੱਧੂ ਦਾ ਸਨਮਾਨ ਕਹਿੰਦੇ ਕੀਤਾ ਜਾ ਰਿਹਾ ਤੇ ਸਮੁੱਚੀ ਖੇਡ ਕਲੱਬ ਹੈ। ਔਰ ਮੈਂ ਧੰਨਵਾਦ ਕਰਦਾ ਸਾਰੇ ਵੀਰਾਂ ਦਾ ਜਿਹੜੇ ਵੀਰਾਂ ਵੱਲੋਂ ਇਹ ਸਨਮਾਨ ਹੈ ਔਰ ਨਿੱਕੇ ਜਿਹੇ ਸੱਦੇ ਤੇ ਸਾਡਾ ਵੀਰ ਕਹਿੰਦੇ ਪੁੱਜਿਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਦਾਂ ਦੇ ਇਨਸਾਨ ਕਦੇ ਕਦੇ ਕਿਤੇ ਕਿਤੇ ਮਿਲਦੇ ਆ। ਧੰਨਵਾਦ ਹੈ ਵੀਰਾਂ ਦਾ। ਹਾਂ, ਸਮੁੱਚੀ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ ਹੈ।